Very very good morning to all. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਨਾ ਸਵੇਰ ਦਾ ਟਾਈਮ ਹੈ, ਮੈਂ ਅੱਜ ਤੁਹਾਡੇ ਨਾਲ ਮਾਰਨਿੰਗ ਰੂਟੀਨ ਸ਼ੁਰੂ ਕਰ ਰਹੀ ਹਾਂ। ਜਿਵੇਂ ਹੀ ਸਵੇਰ ਹੁੰਦੀ ਹੈ, ਮੈਂ ਉੱਠ ਕੇ ਕਿਚਨ 'ਚ ਆਉਂਦੀ ਹਾਂ, ਆਪਦਾ ਫਰੈਸ਼ ਵਗੈਰਾ ਹੋ ਕੇ, ਪਾਣੀ ਵਗੈਰਾ ਪੀ ਕੇ ਕਿਚਨ 'ਚ ਆਈ ਤਾਂ ਸਭ ਤੋਂ ਪਹਿਲਾਂ ਮੈਂ ਜਿਹੜੇ ਰਾਤ ਵਾਲੇ ਭਾਂਡੇ ਧੋਤੇ ਪਏ ਹੁੰਦਾ ਟੋਕਰੀ ਵਿੱਚ, ਇਹ ਮੈਂ ਰੈਕ 'ਚ ਚਿਣਦੀ ਹੁੰਦੀ ਹਾਂ। ਵੈਸੇ ਸੁੱਕੇ ਹੁੰਦੇ ਨੇ, ਪਰ ਸਟਿਲ ਮੈਂ ਕੱਪੜਾ ਮਾਰ ਲੈਂਦੀ ਵੀ ਥੋੜ੍ਹਾ ਬਹੁਤਾ ਪਾਣੀ ਹੋਵੇ ਤਾਂ ਅੰਦਰ ਰੈਕ ਨਾ ਲੱਗੇ। ਇਹ ਭਾਂਡੇ ਚੱਕਣੇ ਹੁੰਦੇ ਨੇ ਪਹਿਲਾਂ ਤਾਂ, ਇਹੀ ਮੇਰਾ ਕੰਮ ਹੁੰਦਾ, ਤਾਂ ਕਿ ਆਪਾਂ ਟੂਟੀ ਯੂਜ਼ ਕਰੀਏ, ਪਾਣੀ ਛੱਡੀਏ ਤਾਂ ਇਹ ਨਾ ਹੋਵੇ ਛਿੱਟੇ ਉੱਧਰ ਜਾਣ, ਸੁੱਕੇ ਹੋਏ ਭਾਂਡੇ ਗਿੱਲੇ ਹੋ ਜਾਣ। ਫਿਰ ਆਪਾਂ ਆਪਣਾ ਦੂਜਾ ਕੰਮ ਕਰੀ ਜਾਂਦੇ ਹੁੰਦੇ ਹਾਂ। ਅਤੇ ਜਿੱਥੋਂ ਇਹ ਭਾਂਡੇ, ਜਿੱਥੇ ਇਹਨਾਂ ਦਾ ਟਿਕਾਣਾ, ਜਿੱਥੇ ਥਾਂ, ਉੱਥੇ ਮੈਨੂੰ ਪਹਿਲਾਂ ਰੱਖ ਦੇਣੀ ਭਾਂਡਿਆਂ ਨੂੰ। ਅਤੇ ਉਸ ਤੋਂ ਨੈਕਸਟ ਕੰਮ ਮੈਂ ਅੱਜ ਕਰਨਾ ਸੀਗਾ, ਮੈਂ ਦਾਲ ਕੱਢ ਕੇ ਰੱਖੀ ਸੀ ਰਾਤ ਮੋਠਾਂ ਦੀ, ਅਤੇ ਦਾਲ ਵਾਸ਼ ਕਰਕੇ ਨਾ ਮੈਂ ਇਹ ਬਣਾਉਣੀ ਤਾਂ ਮੈਂ ਦੁਪਹਿਰ ਲਈ ਸੀ, ਅਤੇ ਇਹਨੂੰ ਮੈਂ ਪਾਣੀ ਵਿੱਚ ਸੋਕ ਕਰਕੇ ਰੱਖ ਦੂੰਗੀ ਗਰਮ ਪਾਣੀ ਕਰਕੇ। ਮੈਂ ਕਰ ਰਹੀ ਸੀ ਹੁਣ ਦਾਲ ਵਾਸ਼। ਰਾਤ ਨੂੰ ਮੈਂ ਕੱਢ ਕੇ ਰੱਖੀ ਹੋਈ ਸੀ ਜਿੰਨੀ ਕੁ ਦਾਲ ਮੈਂ ਬਣਾਉਣੀ ਸੀ। ਮੈਂ ਕਿਹਾ ਚਲੋ ਮੈਂ ਕੱਢ ਕੇ ਰੱਖਦਾ, ਸਵੇਰੇ ਫਿਰ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਰਾਤ ਨੂੰ ਆਪਾਂ ਜੇ ਕੁਛ ਪਲੈਨ ਕਰੀਏ, ਕੁਛ ਨਾ ਕੁਛ ਕੰਮ ਆਪਾਂ ਰਾਤ ਨੂੰ ਕਰਕੇ ਰੱਖ ਲਈਏ ਤਿਆਰੀ। ਅਤੇ ਦਾਲ ਵਾਸ਼ ਕਰਨ ਤੋਂ ਬਾਅਦ ਵੀ ਇਹਦੇ ਵਿੱਚ ਪਾਣੀ ਪਾ ਕੇ ਮੈਂ ਗੈਸ 'ਤੇ ਰੱਖ ਦੂੰਗੀ। ਗਰਮ ਹੋ ਜੂ ਪਾਣੀ ਤਾਂ ਮੈਂ ਗੈਸ ਬੰਦ ਕਰ ਦੂੰ। ਬਸ ਪਾਣੀ ਗਰਮ ਕਰਨਾ, ਮੇਰਾ ਮਕਸਦ ਇਹੀ ਹੈ। ਬਾਕੀ ਦਾਲ ਨੂੰ ਬਾਅਦ ਵਿੱਚ ਬਣਾਉਂਗੀ ਮੈਂ। ਅਤੇ ਇੱਧਰ ਰੱਖਤੀ ਮੈਂ ਦਾਲ 'ਚ ਪਾਣੀ ਪਾ ਕੇ ਗਰਮ ਹੋਣ ਲਈ, ਤਾਂ ਕਿ ਥੋੜ੍ਹੀ ਦੇਰ ਲਈ ਇਹ ਸੋਫਟ ਹੋ ਜੇ। ਅਤੇ ਹੁਣ ਮੋਰਨਿੰਗ ਦਾ ਇਹ ਕੰਮ ਹੁੰਦਾ, ਜਿਹੜਾ ਦੁੱਧ ਵਾਲਾ ਪਤੀਲਾ ਹੁੰਦਾ ਉਹਦੀ ਮਲਾਈ ਉਤਾਰਨੀ ਹੁੰਦੀ ਆ। ਮਲਾਈ ਅਲੱਗ ਭਾਂਡੇ ਵਿੱਚ ਕੱਢ ਲਾਂਗੇ, ਮਲਾਈ ਵਾਲੇ ਟੋਂਗੇ ਵਿੱਚ, ਅਤੇ ਦੁੱਧ ਜੱਗ ਵਿੱਚ ਕੱਢ ਲੂੰਗੀ ਤਾਂ ਕਿ ਦੁੱਧ ਆਪਾਂ ਯੂਜ਼ ਕਰ ਸਕੀਏ ਅਤੇ ਨਵਾਂ ਦੁੱਧ ਆਵੇ, ਤਾਜ਼ਾ ਦੁੱਧ ਆਵੇ ਤਾਂ ਸੇਮ ਪਤੀਲੇ ਵਿੱਚ ਪਾ ਕੇ ਬੋਇਲ ਕਰ ਲਈਏ। ਇਹ ਕੱਲ੍ਹ ਵਾਲਾ ਦੁੱਧ ਹੈ, ਇਸ ਇਹ ਫਿਰ ਅਸੀਂ ਫਿਰ ਯੂਜ਼ ਕਰਨ ਲੱਗ ਜਾਂਦੇ ਹੁੰਦੇ ਇਸ ਤੋਂ ਬਾਅਦ, ਮਲਾਈ ਉਤਾਰਨ ਤੋਂ ਬਾਅਦ। ਅਤੇ ਨਵਾਂ ਦੁੱਧ ਬੋਇਲ ਕਰਕੇ ਉਹ ਰੱਖ ਦਿੰਦੇ ਪਤੀਲੇ ਵਿੱਚ। ਇਹ ਵੀ ਡੇਲੀ ਦਾ ਰੂਟੀਨ ਹੁੰਦਾ। ਅੱਜ ਮੈਂ ਸੋਚਿਆ ਚਲੋ ਤੁਹਾਡੇ ਨਾਲ ਮਾਰਨਿੰਗ ਰੂਟੀਨ ਸ਼ੇਅਰ ਕਰਦੇ ਆਪਦਾ, ਹੈ ਨਾ, ਵੀ ਕੀ ਕੀ ਕੰਮ ਹੁੰਦੇ ਨੇ ਮਾਰਨਿੰਗ ਦੇ, ਕਿਵੇਂ ਮਾਰਨਿੰਗ ਇੰਨੀ ਜ਼ਿਆਦਾ ਬਿਜ਼ੀ ਹੁੰਦੀ ਨੇ, ਜ਼ਿਆਦਾ ਕੰਮ ਹੁੰਦੇ ਨੇ। ਉੱਧਰ ਤਾਂ ਆਪਣਾ ਚਾਹ ਪਾਣੀ ਦਾ ਦੇਖੋ ਟਾਈਮ ਹੁੰਦਾ। ਇੱਕ ਸਾਡੇ ਘਰ ਇਹ ਆ, ਹਰ ਇੱਕ ਦੀ ਚਾਹ ਅਲੱਗ ਅਲੱਗ ਬਣਦੀ ਹੈ। ਚਾਰ ਮੈਂਬਰ ਆ, ਪੰਜ ਮੈਂਬਰ ਆ, ਤਿੰਨ ਮੈਂਬਰ ਆ, ਸਾਰਿਆਂ ਦੀ ਚਾਹ ਇਕੱਲੇ ਇਕੱਲੇ ਦੀ ਅਲੱਗ ਅਲੱਗ ਬਣਦੀ ਆ। ਉਹ ਕਿਉਂ ਬਣਦੀ ਆ? ਕਿਉਂਕਿ ਸਾਰੇ ਦਾ ਟਾਈਮ ਅਲੱਗ ਅਲੱਗ ਪੀਣ ਦਾ। ਇਕੱਠੇ ਨਹੀਂ ਸਾਰੇ ਇੱਕ ਵਾਰੀ ਚਾਹ ਪੀਂਦੇ। ਜਿਹਨੇ ਪੀਣੀ ਆ ਉਹਦੇ ਲਈ ਇੱਕ ਇੱਕ ਕੱਪ ਬਣੀ ਚੱਲੂਗਾ। ਦੁੱਧ ਮੈਂ ਰੱਖਤਾ ਫਰਿੱਜ ਵਿੱਚ, ਮਲਾਈ ਰੱਖਤੀ, ਪਤੀਲਾ ਆਪਾਂ ਧੋ ਦਾਂਗੇ। ਅਤੇ ਹੁਣ ਮੈਂ ਰੱਖਦੀ ਹਾਂ ਦਵਿੰਦਰ ਦੀ ਚਾਹ, ਇਹਨਾਂ ਕੱਲਿਆਂ ਦੀ ਚਾਹ। ਮੈਂ ਹਾਲੇ ਚਾਹ ਨਹੀਂ ਪੀਣੀ, ਇਹਨਾਂ ਲਈ ਚਾਹ ਰੱਖੂੰਗੀ। ਚਾਹ ਵਿੱਚ ਮੈਂ ਪਾ ਦਾਂਗੀ ਥੋੜ੍ਹੀ ਅਜਵਾਇਣ। ਮੈਂ ਇਹਨਾਂ ਨੂੰ ਫਿੱਕੀ ਚਾਹ ਦੇਣ ਲੱਗ ਗਈ ਹੁਣ। ਕਦੇ ਕਦੇ ਮਿੱਠੀ ਮੰਗ ਲੈਂਦੇ ਨੇ ਵੀ ਥੋੜ੍ਹਾ ਜਿਹਾ ਮਿੱਠਾ ਪਾ ਦੇ, ਫਿਰ ਮੈਂ ਅਜਵਾਇਣ ਪਾ ਦਿੰਦੀ ਹੁੰਦੀ ਹਾਂ ਹਲਕਾ ਜਿਹਾ। ਜਦੋਂ ਮਿੱਠਾ ਕਹਿੰਦੇ ਨੇ, ਮਿੱਠੀ ਚਾਹ ਪੀਣੀ, ਫਿਰ ਥੋੜ੍ਹੀ ਜਿਹੀ ਗੁੜ ਦੀ ਡਲੀ ਪਾ ਦਿੰਦੀ ਹੁੰਦੀ ਹਾਂ।
ਕਦੇ ਕਦੇ ਮੈਨੂੰ ਕਹਿਣਗੇ ਥੋੜ੍ਹਾ ਜਿਹਾ ਐਂ ਕਰ, ਮਿੱਠਾ ਝਾਅ ਦੇ। ਮੈਂ ਕੀ ਕਰਦੀ ਹੁੰਦੀ, ਗੁੜ ਦੀ ਡਲੀ ਲੈ ਕੇ ਮੈਂ ਉੱਤੋਂ ਝਾਅ ਕੇ ਡੱਬੇ 'ਚ ਹੀ ਪਾ ਦਿੰਦੀ ਹਾਂ। ਮੈਂ ਕਹਿੰਦੇ ਝਾਅ ਤਾ? ਮੈਂ ਹਾਂ ਝਾਅ ਤਾ ਸੀਗਾ। ਕਹਿੰਦੇ ਹਾਂ ਅੱਜ ਲੱਗਿਆ ਮੈਨੂੰ ਥੋੜ੍ਹਾ ਜਿਹਾ ਮਿੱਠਾ। ਮੈਂ ਕਿਹਾ ਹਾਂ ਹੈਗੀ ਸੀ ਮਿੱਠੀ। ਐ ਥੋੜ੍ਹਾ ਜਿਹਾ ਆਪਣਾ ਮਾਈਂਡ ਸੈੱਟ ਉੱਥੇ ਹੋ ਜਾਂਦਾ ਬਸ। ਅਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਹਲਕਾ ਜਿਹਾ ਮਿੱਠਾ ਪਾਇਆ ਹੋਇਆ, ਬਸ ਮਾਈਂਡ ਸੈੱਟ ਹੋ ਜਾਂਦਾ ਵੀ ਹਾਂ ਠੀਕ ਹੈ, ਇਹਨੇ ਪਾ ਤਾ। ਪਰ ਕਦੇ ਕਦੇ ਪਾ ਵੀ ਦਿੰਦੇ ਹਾਂ, ਜੇ ਕੋਈ ਨਮਕੀਨ ਚੀਜ਼ ਖਾਣ ਨਾਲ ਫਿਰ ਬਿਲਕੁਲ ਫਿੱਕੀ ਚਾਹ ਇਹਨਾਂ ਤੋਂ ਪੀਤੀ ਨਹੀਂ ਜਾਂਦੀ। ਦਵਿੰਦਰ ਦੀ ਚਾਹ ਬਣ ਗਈ। ਇੱਕ ਪਾਸੇ ਮੈਂ ਪੈਨ 'ਚ ਪਾਣੀ ਪਾ ਕੇ ਰੱਖਿਆ ਨਿੰਮੇ ਬਾਈ ਲਈ ਚਾਹ ਦਾ, ਕਿਉਂਕਿ ਉਹਦੇ ਲਈ ਮਿੱਠੀ ਬਣੂਗੀ ਤਾਂ ਅਲੱਗ ਬਣ ਰਹੀ ਹੈ। ਅਤੇ ਹੁਣ ਉਹਦਾ ਵੀ ਟਾਈਮ ਹੋਣ ਵਾਲਾ ਆਉਣ ਦਾ। ਅਤੇ ਮੈਂ ਕਿਹਾ ਪਾਣੀ ਮੈਂ ਗਰਮ ਕਰ ਲਿਆ ਸੀਗਾ, ਹਾਲੇ ਤੱਕ ਆਏ ਨਹੀਂ। ਫਿਰ ਮੈਂ ਸੇਮ ਪੈਨ 'ਚ ਹੀ ਉਹਨਾਂ ਦਾ ਪਾਣੀ ਉਲਟਾ ਤਾ ਅਤੇ ਹੁਣ ਨਿੰਮੇ ਬਾਈ ਦੀ ਚਾਹ ਕਰੂੰਗੀ। ਦਵਿੰਦਰ ਨੂੰ ਚਾਹ ਦੇਣ ਜਾਂਦੀ ਹਾਂ। ਉਹਨਾਂ ਨੂੰ ਚਾਹ ਦੇਣ ਤੋਂ ਬਾਅਦ ਇਹ ਆ ਕੇ ਹੁਣ ਚਾਹ 'ਚ ਪਾ ਦਾਂਗੇ ਚਾਹ ਮਿੱਠਾ। ਇੱਕ ਡਲੀ ਮੈਂ ਗੁੜ ਦੀ ਪਾ ਦਿੰਦੀ, ਕੁਛ ਚੀਨੀ ਪਾ ਦਿੰਦੇ ਹਾਂ। ਬਾਕੀ ਅਸੀਂ ਤਾਂ ਚੀਨੀ ਬਿਲਕੁਲ ਹੀ ਨਹੀਂ ਯੂਸ ਹੀ ਨਹੀਂ ਕਰਦੇ ਹੈਗੇ, ਸਾਡੇ ਲਈ ਤਾਂ ਚੀਨੀ ਯੂਸ ਹੀ ਨਹੀਂ ਹੁੰਦੀ ਹੈਗੀ। ਅਤੇ ਇਹ ਚਾਹ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਬ੍ਰੇਕਫਾਸਟ ਦੀ ਤਿਆਰੀ ਕਰੂੰਗੀ। ਤਾਂ ਸਵੇਰ ਦਾ ਰੂਟੀਨ ਜਿਹੜਾ ਬਹੁਤ ਬਿਜ਼ੀ ਹੁੰਦਾ, ਕਿਉਂਕਿ ਹਰ ਇੱਕ ਦਾ ਅਲੱਗ-ਅਲੱਗ ਖਾਣਾ ਦਾਣਾ, ਚਾਹ ਵੀ ਅਲੱਗ-ਅਲੱਗ ਬਣਨੀ, ਫਿਰ ਹੈਲਪਰ ਆਊਗੀ, ਫਿਰ ਉਹਦੀ ਚਾਹ ਬਣੂਗੀ, ਫਿਰ ਮੈਂ ਆਪਣੇ ਲਈ ਬਣਾਉਂਗੀ। ਇੱਦਾਂ ਰੂਟੀਨ ਜਿਹੜਾ ਸਵੇਰ ਦਾ ਚਾਹ ਨਾਲ ਕਾਫੀ ਜ਼ਿਆਦਾ ਬਿਜ਼ੀ ਹੋ ਜਾਂਦਾ। ਅਤੇ ਨਿੰਮੇ ਬਾਈ ਦੀ ਚਾਹ ਕਰਤੀ ਸੀ ਮੈਂ, ਤਾਂ ਹੁਣ ਮੈਂ ਕਰ ਰਹੀ ਹਾਂ ਆਪਣੇ ਬ੍ਰੇਕਫਾਸਟ ਦੀ ਤਿਆਰੀ, ਸਬਜ਼ੀਆਂ ਚੌਪ ਕਰ ਰਹੀ ਹਾਂ। ਅੱਗੇ ਦਿਖਾਉਂਦੀ ਹਾਂ ਫਿਰ ਤੁਹਾਨੂੰ ਅੱਜ ਮੈਂ ਕੀ ਬਣਾਉਣਾ ਆਪਣੇ ਲਈ। ਮੇਰਾ ਬ੍ਰੇਕਫਾਸਟ ਹਰ ਰੋਜ਼ ਡਿਫਰੈਂਟ ਹੁੰਦਾ। ਕਦੇ ਕਦੇ ਤਾਂ ਇਹੀ ਬਹੁਤ ਸਿੰਪਲ ਚੀਜ਼ ਮੈਂ ਖਾ ਲੈਂਦੀ ਵੀ ਕੁੱਕ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ, ਅਤੇ ਕਦੇ ਕਦੇ ਹੁੰਦਾ ਵੀ ਥੋੜ੍ਹਾ ਕੁਕਿੰਗ ਵਾਲਾ ਵੀ ਹੁੰਦਾ। ਅਤੇ ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਕਿ ਮੈਂ ਵੱਧ ਤੋਂ ਵੱਧ ਮੈਂ ਸਬਜ਼ੀਆਂ ਐਡ ਕਰਾਂ ਆਪਦੀ ਡਾਈਟ ਵਿੱਚ, ਸਬਜ਼ੀਆਂ ਦੀ ਮਾਤਰਾ ਵੱਧ ਲਵਾਂ। ਹਾਂ, ਕੱਚੀਆਂ ਖਾਧੀਆਂ ਜਾਣ ਕੱਚੀਆਂ, ਪੱਕੀਆਂ ਖਾਧੀਆਂ ਜਾਣ ਪੱਕੀਆਂ, ਬਸ ਸਬਜ਼ੀਆਂ ਆਪਾਂ ਖਾਣੀਆਂ ਨੇ। ਸੋ ਮੈਂ ਕਰ ਰਹੀ ਸਬਜ਼ੀਆਂ ਚੌਪ, ਪਿਆਜ਼, ਟਮਾਟਰ ਅਤੇ ਸ਼ਿਮਲਾ ਮਿਰਚ, ਇਹਨੂੰ ਚੌਪ ਕਰਾਂਗੇ। ਬ੍ਰੇਕਫਾਸਟ ਮੈਂ ਆਪਦਾ ਸਵੇਰੇ ਬਹੁਤ ਜਲਦੀ ਕਰ ਲੈਂਦੀ ਹੁੰਦੀ ਹਾਂ, ਮੈਂ ਚਾਹ ਨਹੀਂ ਪੀਂਦੀ। ਪਹਿਲਾਂ ਮੈਂ ਆਪਦਾ ਬ੍ਰੇਕਫਾਸਟ ਕਰਦੀ ਹਾਂ ਅਤੇ ਉਸ ਤੋਂ ਬਾਅਦ ਬ੍ਰੇਕਫਾਸਟ ਕਰਨ ਤੋਂ ਬਾਅਦ ਨਾਲ ਹੀ ਮੈਂ ਚਾਹ ਲੈ ਲੈਂਦੀ ਹੁੰਦੀ ਹਾਂ। ਇਹ ਮੇਰਾ ਰੂਟੀਨ ਆ ਮੋਰਨਿੰਗ ਦਾ। ਅਤੇ ਹੁਣ ਮੈਂ ਕੱਟ ਰਹੀ ਸੀ ਪਨੀਰ, ਸਬਜ਼ੀਆਂ ਮੈਂ ਕੱਟ ਲਈਆਂ ਅਤੇ ਪਨੀਰ ਕੱਟ ਕੇ ਰੱਖ ਰਹੀ ਹਾਂ। ਅਤੇ ਦੁਪਹਿਰ ਦਾ ਖਾਣਾ ਦਾ ਇੰਤਜ਼ਾਮ ਵੀ ਮੈਂ ਹੁਣੇ ਕਰ ਦਿੰਦੀ ਹੁੰਦੀ ਜੋ ਵੀ ਬਣਨਾ। ਕਈ ਵਾਰ ਹੁੰਦਾ ਵੀ ਸਬਜ਼ੀ ਪਈ ਹੁੰਦੀ ਰਾਤ ਨੂੰ ਬਣਾਈ ਹੁੰਦੀ ਹੈ, ਕਈ ਵਾਰ ਰਾਤ ਨੂੰ ਨਾ ਬਣਾਈ ਹੋਵੇ ਤਾਂ ਮੋਰਨਿੰਗ 'ਚ ਬਣਾਉਣੀ ਪੈਂਦੀ ਹੈ। ਫਿਰ ਜੇ ਬਣਾਉਣੀ ਪਵੇ ਤਾਂ ਮੈਂ ਇਸ ਟਾਈਮ ਹੀ ਬਣਾ ਕੇ ਰੱਖ ਦਿੰਦੀ ਹੁੰਦੀ ਤਾਂ ਕਿ ਦੁਪਹਿਰੇ ਆਪਾਂ ਬਸ ਆਪਦਾ ਫੁਲਕਾ ਬਣਾਈਏ ਅਤੇ ਖਾਈਏ। ਅਤੇ ਹੁਣ ਮੈਂ ਲੱਗ ਗਈ ਸੀ ਆਪਣਾ ਬ੍ਰੇਕਫਾਸਟ ਬਣਾਉਣ। ਪੈਨ ਵਿੱਚ ਪਾਇਆ ਥੋੜ੍ਹਾ ਜਿਹਾ ਘਿਓ ਮੈਂ ਅਤੇ ਇਹਦੇ ਵਿੱਚ ਪਾ ਦਾਂਗੀ ਸਬਜ਼ੀਆਂ। ਸਬਜ਼ੀਆਂ ਬਹੁਤ ਮੈਂ ਹਲਕੀਆਂ ਜਿਹੀਆਂ ਭੁੰਨਾਂਗੀ, ਬਹੁਤ ਜ਼ਿਆਦਾ ਨਹੀਂ ਭੁੰਨਾਂਗੀ। ਬਸ ਇਹੀ ਹੁੰਦਾ ਕਿ ਆਪਣੀ ਡਾਈਟ ਵਿੱਚ ਆਪਾਂ ਸਬਜ਼ੀਆਂ ਐਡ ਕਰੀਏ, ਸਬਜ਼ੀਆਂ ਵੱਧ ਤੋਂ ਵੱਧ ਖਾਈਏ। ਅੱਜ ਕੱਲ੍ਹ ਫਰੂਟ ਸੈਲਡ ਖਾਣਾ ਬਹੁਤ ਜ਼ਿਆਦਾ ਔਖਾ ਠੰਡ ਕਰਕੇ ਨਾ, ਊਂ ਤਾਂ ਚਲੋ ਖਾਧਾ ਜਾਂਦਾ ਠੀਕ ਹੈ, ਪਰ ਸਰਦੀ 'ਚ ਇੰਨੀ ਠੰਡ ਵਿੱਚ ਖਾਣਾ ਬਹੁਤ ਜ਼ਿਆਦਾ ਔਖਾ। ਪਰ ਸਟਿਲ ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਆਪਾਂ ਹੈਲਦੀ ਚੀਜ਼ ਐਡ ਕਰੀਏ।
ਅਤੇ ਇੱਧਰ ਬਣ ਰਿਹਾ ਮੇਰਾ ਬ੍ਰੇਕਫਾਸਟ, ਦਿਖਾਉਂਦੀ ਹਾਂ ਤੁਹਾਨੂੰ ਵੀ।
ਇੱਧਰ ਰੈਡੀ ਹੋ ਗਿਆ ਮੇਰਾ ਬ੍ਰੇਕਫਾਸਟ, ਡੈਲੀਸ਼ੀਅਸ ਐਂਡ ਹੈਲਦੀ। ਨਾ ਸਵਾਦ ਸਵਾਦ ਖਾਣਾ ਮੈਂ ਖਾਂਦੀ ਹਾਂ ਅਤੇ ਆਪਦਾ weight maintain ਕਰਦੀ ਹਾਂ। ਇਹ ਆ ਮੇਰਾ ਅੱਜ ਦਾ ਬ੍ਰੇਕਫਾਸਟ।
ਬ੍ਰੇਕਫਾਸਟ ਮੈਂ ਆਪਦਾ ਕਰ ਲਿਆ ਅਤੇ ਹੁਣ ਮੈਂ ਆਪਣੇ ਲਈ ਕਰ ਰਹੀ ਹਾਂ ਚਾਹ। ਚਾਹ ਮੈਂ ਨਾਲ ਵੀ ਪੀ ਸਕਦੀ ਹਾਂ, ਪਰ ਮੈਨੂੰ ਨਾਲ ਨਾਲ ਵਧੀਆ ਨਹੀਂ ਲੱਗਦੀ। ਮੈਨੂੰ ਹੁੰਦਾ ਪਹਿਲਾਂ ਮੈਂ ਆਰਾਮ ਨਾਲ ਬਹਿ ਕੇ ਖਾ ਲਾਂ ਜੋ ਮੈਂ ਆਪਦੇ ਲਈ ਬਣਾਇਆ, ਅਤੇ ਫਿਰ ਉਸ ਤੋਂ ਬਾਅਦ ਮੈਂ ਆਰਾਮ ਨਾਲ ਬਹਿ ਕੇ ਚਾਹ ਪੀਵਾਂ। ਹੁਣ ਮੈਂ ਆਪਣੇ ਲਈ ਕਰ ਰਹੀ ਹਾਂ ਚਾਹ ਦੇ ਵਿੱਚ ਪਾਈ ਹੈ ਸਿਰਫ ਚਾਹ ਪੱਤੀ ਅਤੇ ਅਜਵਾਇਣ। ਮਿੱਠਾ ਆਪਾਂ ਲੈਣਾ ਨਹੀਂ, ਫਿੱਕੀ ਚਾਹ ਪੀਣੀ ਹੈ ਅਤੇ ਬਾਅਦ ਵਿੱਚ ਇਹਦੇ ਵਿੱਚ ਪਾ ਲਾਂਗੇ ਆਪਾਂ ਇਲਾਇਚੀ ਵਾਲਾ ਮਸਾਲਾ। ਜਿਹੜੇ ਭਾਂਡੇ ਮਾਂਜਣ ਵਾਲੇ ਨੇ ਆਪਾਂ ਨਾਲ ਦੀ ਨਾਲ ਸਿੰਕ ਵਿੱਚ ਇਕੱਠੇ ਕਰੀ ਜਾਂਦੇ ਹਾਂ, ਤਾਂ ਕਿ ਬਾਅਦ ਵਿੱਚ ਇਕੱਠੇ ਮੈਂ ਧੋ ਸਕਾਂ, ਥੋੜ੍ਹਾ ਇੱਧਰੋਂ ਫਰੀ ਹੋਵਾਂ। ਜਦੋਂ ਤੱਕ ਮੇਰਾ ਬ੍ਰੇਕਫਾਸਟ ਨਹੀਂ ਹੁੰਦਾ, ਮੈਨੂੰ ਐਂ ਲੱਗਦਾ ਬਹੁਤ ਕੰਮ ਪਿਆ, ਬਹੁਤ ਕੰਮ ਪਿਆ। ਅਤੇ ਬਾਕੀ ਕਦੇ ਕਦੇ ਐਂ ਹੁੰਦਾ ਬਹੁਤ ਹਲਕਾ ਫੁਲਕਾ ਕੰਮ ਵੀ ਹੁੰਦਾ, ਜਿਹਦੇ ਕਦੇ ਨਾ ਕੁਛ ਕੁੱਕ ਕਰਨਾ ਹੋਵੇ ਤਾਂ ਕੰਮ ਹਲਕਾ ਵੀ ਹੋ ਜਾਂਦਾ। ਇੱਧਰ ਬਣ ਰਹੀ ਸੀ ਮੇਰੀ ਚਾਹ। ਮੈਨੂੰ ਆਦਤ ਚਾਹ ਨੂੰ ਮੈਂ ਬਹੁਤ ਬਹੁਤ ਰਝਾਉਣੀ ਹੁੰਦੀ ਹਾਂ ਵੀ ਅੱਛੀ ਤਰ੍ਹਾਂ ਪੱਤੀ ਦਾ ਜਿਹੜਾ ਰੰਗ ਆ ਨਿਕਲ ਆਵੇ, ਚਾਹ ਲਾਲ ਲਾਲ ਹੋ ਜੇ ਕੜ ਕੜ ਕੇ।
Good morning friends, hope so ਤੁਸੀਂ ਠੀਕ ਠਾਕ ਹੋਵੋਗੇ। Welcome ਤੁਹਾਡਾ ਵਲੌਗ ਵਿੱਚ। ਤੇ ਹੁਣ ਮੈਂ ਪੀਣੀ ਆ ਚਾਹ, ਮੇਰਾ ਹੋ ਗਿਆ ਚਾਹ ਦਾ ਟਾਈਮ। ਚਾਹ ਨਾਲ ਮੈਂ ਥੋੜ੍ਹੀ ਜਿਹੀ ਪੰਜੀਰੀ ਵੀ ਲੈਣੀ ਹੁੰਦੀ ਹੈ, ਸਵੇਰੇ ਸ਼ਾਮ ਦੋ ਵਾਰ ਪੰਜੀਰੀ ਖਾਂਦੀ ਹਾਂ। ਤੇ ਇਹ ਆ ਮੇਰਾ ਚਾਹ ਦਾ ਕੱਪ, ਮੈਂ ਚਾਹ ਪੀ ਲਾਂ, ਉਸ ਤੋਂ ਬਾਅਦ ਮੈਂ ਬਣਾਉਂਗੀ ਕਿਚਨ 'ਚ ਆ ਕੇ ਦਾਲ। ਆਰਾਮ ਨਾਲ ਬਹਿ ਕੇ ਰਿਲੈਕਸ ਹੋ ਕੇ ਨਾ ਚਾਹ ਪੀਣ ਦਾ ਫਿਰ ਮਜ਼ਾ ਆਉਂਦਾ।
ਅਤੇ ਹੁਣ ਮੈਂ ਆਪਦਾ ਬ੍ਰੇਕਫਾਸਟ ਵੀ ਕਰ ਲਿਆ ਸੀ, ਚਾਹ ਵੀ ਪੀ ਲਈ ਸੀ ਅਤੇ ਹੁਣ ਆ ਗਈ ਸੀ ਵਾਰੀ ਦੁਪਹਿਰ ਦੇ ਲੰਚ ਲਈ। ਮੈਂ ਬਣਾ ਕੇ ਰੱਖਣੀ ਸੀ ਮੋਠਾਂ ਦੀ ਦਾਲ। ਮੋਠਾਂ ਦੀ ਦਾਲ ਸਵੇਰੇ ਉੱਠਣ ਸਾਰ ਮੈਂ ਪਹਿਲਾਂ ਭਿਉਂਤੀ ਸੀ ਅਤੇ ਉਹਦੇ ਲਈ ਮੈਂ ਕਰ ਰਹੀ ਸੀ ਲਸਣ ਪਿਆਜ਼ ਚੌਪ। ਚਾਹ ਦਾ ਕੰਮ ਵੀ ਹਜੇ ਸਿਰਫ ਹੈਲਪਰ ਦਾ ਰਹਿੰਦਾ, ਉਹ ਆਊਗੀ ਤਾਂ ਉਹਦੇ ਲਈ ਬਣੂਗੀ। ਇੱਦਾਂ ਸਾਨੂੰ ਆਦਤ ਨਹੀਂ ਵੀ ਅਸੀਂ ਇਕੱਠੀ ਬਣਾ ਕੇ ਰੱਖ ਦਈਏ ਕੋਈ ਥਰਮੋਸ ਵਗੈਰਾ ਭਰ ਕੇ, ਨਹੀਂ, ਅਸੀਂ ਜਿਹਨੇ ਪੀਣੀ ਨਾਲ ਦੀ ਨਾਲ ਉਨੀ ਚਾਹ ਬਣਦੀ ਆ। ਵੱਧ ਵੀ ਨਹੀਂ ਅਸੀਂ ਬਣਾਉਂਦੇ ਹੈਗੇ ਕਿਉਂਕਿ ਫਿਰ ਵੇਸਟ ਜਾਂਦੀ, ਸਾਡੇ ਤਾਂ ਕੋਈ ਬੇਹੀ ਚਾਹ ਪੀਂਦਾ ਨਹੀਂ ਹੈਗਾ। ਜਿਹਨੇ ਪੀਣੀ ਆ ਉਨੀ ਚਾਹ ਬਣੂ ਅਤੇ ਤਾਜ਼ੀ ਬਣੂਗੀ। ਬਾਕੀ ਦੇਖੋ ਆਪੋ ਆਪਦੇ ਘਰ ਦਾ ਸਭ ਦੇ ਅਸੂਲ ਹੁੰਦੇ ਨੇ ਨਾ, ਅਤੇ ਸਾਰਿਆਂ ਦੀ ਅਲੱਗ ਅਲੱਗ ਹੀ ਸੋਚ ਹੁੰਦੀ ਆ, ਅਤੇ ਅਸੀਂ ਨਹੀਂ ਇੱਦਾਂ ਚਾਹ ਬੇਹੀ ਪੀਂਦੇ ਪਈ ਹੋਵੇ।
ਇੱਧਰ ਮੇਰਾ ਚੋਪਿੰਗ ਦਾ ਕੰਮ ਹੋ ਗਿਆ ਡਨ ਅਤੇ ਮੈਂ ਲਗਾਉਂਗੀ ਦਾਲ ਨੂੰ ਤੜਕਾ। ਅਤੇ ਇੱਧਰ ਮੇਰੇ ਭਿਉਂਤੀ ਪਈ ਹੈ ਮੋਠਾਂ ਦੀ ਦਾਲ। ਫਿਰ ਉੱਠਣ ਸਾਰ ਸਭ ਤੋਂ ਪਹਿਲਾਂ ਮੈਂ ਦਾਲ ਭਿਉਂਤੀ ਸੀ ਅਤੇ ਹੁਣ ਲਗਾਉਂਦੇ ਦਾਲ ਨੂੰ ਤੜਕਾ।
ਅਤੇ ਹੁਣ ਦੁੱਧ ਵੀ ਦੇਖੋ ਆ ਗਿਆ ਸਿਨੇਮਾ ਬਾਈ ਲੈ ਕੇ। ਅਤੇ ਮੋਰਨਿੰਗ 'ਚ ਦੁੱਧ ਆਉਂਦਾ, ਇਹ ਕੰਮ ਮੋਰਨਿੰਗ ਦਾ ਹੀ ਹੋ ਜਾਂਦਾ ਫਿਰ। ਅਤੇ ਮੈਂ ਰੱਖ ਦੂੰ ਗੈਸ 'ਤੇ ਦੁੱਧ ਬੋਇਲ ਹੋਣ ਲਈ ਅਤੇ ਨਾਲ ਨਾਲ ਮੈਂ ਲਗਾ ਲਗਾਉਂਗੀ ਦਾਲ ਨੂੰ ਤੜਕਾ ਅਤੇ ਨਾਲ ਨਾਲ ਦੁੱਧ ਆ ਜਿਹੜਾ ਗਰਮ ਹੋਈ ਚੱਲੂਗਾ। ਅਤੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗ ਰਹੀ ਹੈ, ਵੀਡੀਓਜ਼ ਅੱਛੇ ਲੱਗਦੇ, ਕੁਛ ਵੀ ਅੱਛਾ ਲੱਗਦਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਮੈਨੂੰ ਤੁਹਾਡੇ ਸਪੋਰਟ ਦੀ, ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੈਸੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਨੇ, ਬਹੁਤ ਬਹੁਤ thank you ਤੁਹਾਡਾ।
ਅਤੇ ਮੈਂ ਅੱਗੇ ਰੱਖਤਾ ਗੈਸ 'ਤੇ ਦੁੱਧ ਗਰਮ ਹੋਣ ਲਈ ਅਤੇ ਨਾਲ ਨਾਲ ਮੈਂ ਰੱਖ ਦੂੰਗੀ ਦਾਲ ਬਣਨੀ। ਦਾਲ ਨੂੰ ਮੈਂ ਤੜਕਾ ਲਗਾਉਂਗੀ ਪਹਿਲਾਂ। ਪਹਿਲਾਂ ਲਗਾਉਣਾ ਤੜਕਾ ਤੜਕਾ ਲਗਾਉਂਗੀ ਦੇਸੀ ਘਿਓ ਦਾ। ਦੇਸੀ ਘਿਓ ਹੀ ਚੱਲਦਾ, ਥੋੜ੍ਹਾ ਪਾ ਲਓ ਪਰ ਵਧੀਆ ਪਾ ਲਓ। ਮੈਨੂੰ ਤਾਂ ਐਂ ਲੱਗਦਾ ਵੀ ਖਾਓ ਪੀਓ ਵਧੀਆ, ਚਾਹੇ ਥੋੜ੍ਹਾ ਖਾ ਲਓ ਹੈ ਨਾ, ਪਰ ਵਧੀਆ ਚੀਜ਼ ਖਾ ਲਓ ਜਿਹੜੀ ਆਪਾਂ ਨੂੰ ਪਤਾ ਵੀ ਆਪਣੇ ਲਈ ਨੁਕਸਾਨ ਨਹੀਂ ਕਰੂਗੀ। ਰਿਫਾਈਨ ਬਹੁਤ ਜ਼ਿਆਦਾ ਨੁਕਸਾਨਦਾਇਕ ਆ ਮੈਨੂੰ ਬਹੁਤ, ਲਾਈਕ ਮੈਂ ਤਾਂ ਬੰਦ ਹੀ ਕਰਿਆ ਹੋਇਆ ਬਿਲਕੁਲ ਹੀ। ਠੀਕ ਹੈ, ਰੱਖਦੀ ਹਾਂ ਘਰੇ, ਕੋਈ ਚੀਜ਼ ਫਰਾਈ ਵਗੈਰਾ ਕਰਨੀ ਪੈ ਜਾਂਦੀ, ਪਰ ਯੂਜ਼ ਨਹੀਂ ਮੈਂ ਕਰਦੀ ਹੈਗੀ। ਹੁਣ ਦੇਸੀ ਘਿਓ ਹੀ ਚੱਲਦਾ ਜਾਂ ਸਰ੍ਹੋਂ ਦਾ ਤੇਲ ਚੱਲਦਾ।
ਕਿਚਨ ਤੁਹਾਨੂੰ ਦਿਖ ਰਿਹਾ ਹੋਊਗਾ ਕਿਤੇ ਕੁਛ ਪਿਆ, ਕਿਤੇ ਕੁਛ ਪਿਆ, ਸੋ ਪਲੀਜ਼ ਇਗਨੋਰ ਕਰਿਓ। ਹਾਲੇ ਜਸਟ ਮੈਨੂੰ ਕੰਮ ਦੀ ਕਾਹਲ ਆ। ਮੈਂ ਕਿਹਾ ਸਾਰਾ ਜੋ ਕੰਮ ਹੋ ਗਿਆ, ਉਦੋਂ ਬਾਅਦ ਸਾਰੇ ਭਾਂਡੇ ਚੱਕ ਕੇ ਫੇਰ ਮੈਂ ਮਾਂਜੂਗੀ, ਸਾਰੀ ਸ਼ੈਲਫ ਵਿਹਲੀ ਕਰੂ, ਫੇਰ ਕਿਚਨ ਕਲੀਨ ਹੋਊ ਬਾਅਦ ਵਿੱਚ। ਇਸ ਕਰਕੇ ਜਿੱਥੇ ਜਿਹੜਾ ਕੁਛ ਪਿਆ ਪਿਆ ਹਾਲੇ। ਚਾਹ ਪੱਤੀ ਦਾ ਡੱਬਾ ਵੀ ਮੇਰਾ ਉੱਥੇ ਪਿਆ। ਬਾਅਦ ਵਿੱਚ ਸਾਰੀ ਸੈਟਿੰਗ ਕਰ ਦਿੰਦੇ ਜਦੋਂ ਸਾਰਾ ਕੰਮ ਕਿਚਨ ਦਾ ਹੋ ਜਾਂਦਾ। ਅਤੇ ਹੁਣ ਇਸ ਟਾਈਮ 'ਤੇ ਦਾਲ ਸਬਜ਼ੀ ਦੁਪਹਿਰ ਵਾਲੀ ਬਣ ਜੇ ਨਾ, ਤਾਂ ਫਿਰ ਈਜ਼ੀ ਹੋ ਜਾਂਦਾ। ਦੁਪਹਿਰੇ ਆਟਾ ਦੇਖੋ ਗੁੰਨਿਆ ਪਿਆ ਹੁੰਦਾ ਅਤੇ ਫੁਲਕਾ ਆਪਦਾ ਬਣਾਓ ਅਤੇ ਖਾਓ। ਫਿਰ ਦੁਪਹਿਰੇ ਉੱਠ ਕੇ ਜਾਣਾ ਸਪੈਸ਼ਲ ਤੁਸੀਂ ਕਿਚਨ 'ਚ ਕੁਛ ਬਣਾਉਣਾ, ਆਪਾਂ ਘੋਲ ਕਰ ਲੈਂਦੇ ਫਿਰ ਕਈ ਵਾਰ ਕੁਛ ਬਣਾਉਣਾ ਹੋਵੇ। ਇਸ ਕਰਕੇ ਮੇਰੀ ਆਦਤ ਜੇ ਕੁਛ ਪਲੈਨਡ ਹੋਵੇ ਵੀ ਹਾਂ ਆਪਾਂ ਦੁਪਹਿਰੇ ਆਹ ਚੀਜ਼ ਖਾਣੀ ਆ, ਫਿਰ ਮੈਂ ਪਹਿਲਾਂ ਹੀ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ। ਜੇ ਕੋਈ ਨਾ ਪਲੈਨਿੰਗ ਹੋਵੇ, ਮੌਕੇ 'ਤੇ ਆਪਣਾ ਆਏ ਕੋਈ ਪਲੈਨ ਹੋਵੇ ਵੀ ਆਪਾਂ ਆਹ ਚੀਜ਼ ਖਾਣੀ ਆ, ਆਹ ਬਣਾਉਣੀ ਆ, ਫਿਰ ਹੋਰ ਗੱਲ ਹੈ, ਪਰ ਜੇ ਪਲੈਨ ਹੋਵੇ ਤਾਂ ਪਹਿਲਾਂ ਹੀ ਸਾਰਾ ਕੁਛ ਰੈਡੀ ਹੁੰਦਾ।
ਮੇਰੇ ਕੋਲ ਨਾ ਇੱਧਰ ਨਾਲ ਹੈਲਪਰ ਖੜ੍ਹੀ ਸੀ, ਉਹ ਆਈ ਸੀ ਹੁਣੀ ਕੰਮ ਕਰਨ 'ਤੇ, ਉਹ ਗੱਲ ਕਰ ਰਹੀ ਸੀ, ਕੋਈ ਮਰਗਤ ਹੋ ਗਈ ਸੀ ਉਹਨਾਂ ਤੋਂ, ਉਹ ਦੱਸ ਰਹੀ ਸੀ ਗੱਲਬਾਤ ਅਤੇ ਮੇਰੇ ਕੋਲ ਚੜ੍ਹ ਰਹੀ ਸੀ ਚਿਮਨੀ। ਮੈਨੂੰ ਵੀ ਅੱਧੀ ਗੱਲ ਸਮਝ ਹੋਈ ਉਹਦੀ, ਫਿਰ ਪੁੱਛੂੰਗੀ ਕੀ ਕਹਿੰਦੀ ਆ। ਅਤੇ ਨਾਲ ਨਾਲ ਮੇਰਾ ਕੰਮ ਵਿੱਚ ਧਿਆਨ ਸੀਗਾ। ਸਵੇਰ ਦਾ ਟਾਈਮ ਇਸ ਤਰ੍ਹਾਂ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਗਾ। ਚਾਹ ਪਾਣੀ ਦਾ ਕੰਮ ਸਾਡਾ ਨਾਲ ਦੀ ਨਾਲ ਐਂ ਚੱਲਦਾ ਰਹਿੰਦਾ। ਹੁਣ ਹੈਲਪਰ ਆਈ ਤਾਂ ਹੈਲਪਰ ਦੀ ਚਾਹ ਕਰੂੰਗੀ ਜੀ। ਜਿਹੜਾ ਬੰਦਾ ਜਦੋਂ ਹਾਜ਼ਰ ਹੋ ਗਿਆ, ਉਹਦੀ ਚਾਹ ਉਦੋਂ ਬਣਦੀ ਹੈ ਸਾਡੇ ਘਰੇ। ਇਹ ਅਸੀਂ ਪਹਿਲਾਂ ਨਹੀਂ ਬਣਾ ਕੇ ਰੱਖਦੇ ਇਕੱਠੀ ਚਾਹ। ਆਏਂ ਤਾਜ਼ੀ ਸਾਨੂੰ ਆਪ ਨੂੰ ਤਾਜ਼ੀ ਚਾਹ ਚੰਗੀ ਲੱਗਦੀ ਹੈ ਅਤੇ ਸਾਨੂੰ ਫਿਰ ਐਂ ਹੁੰਦਾ ਦੂਜੇ ਨੂੰ ਅਸੀਂ ਤਾਜ਼ੀ ਕਰਕੇ ਦਈਏ, ਪਹਿਲਾਂ ਹੀ ਨਹੀਂ ਅਸੀਂ ਬਣਾ ਕੇ ਰੱਖਦੇ ਹੈਗੇ। ਉਹ ਫਿਰ ਟੇਸਟਲੈਸ ਜਿਹੀ ਹੋ ਜਾਂਦੀ ਹੈ ਪਈ। ਸਮਾਨ ਦੇਖੋ ਉਹੀ ਲੱਗਣਾ ਚਾਹ 'ਚ ਹੈ ਨਾ, ਅਤੇ ਐਂ ਹੁੰਦਾ ਫਿਰ ਤਾਂ ਇੱਕ ਕੱਪ ਤਾਜ਼ੀ ਬਣ ਜੇ। ਹੁਣ ਮੈਂ ਪਾ ਦੂੰਗੀ ਦਾਲ ਅਤੇ ਕੁੱਕਰ ਕਰ ਦਾਂਗੀ ਬੰਦ, ਦਾਲ ਬਣ ਜੂਗੀ। ਅਤੇ ਨਾਲ ਨਾਲ ਦੁੱਧ 'ਤੇ ਵੀ ਮੇਰੀ ਨਿਗਾਹ ਸੀ, ਦੁੱਧ ਉਬਲਣਾ ਰੱਖਿਆ ਹੋਇਆ ਸੀਗਾ। ਇੱਦਾਂ ਦਾ ਮੇਰਾ ਬਿਜ਼ੀ ਮੋਰਨਿੰਗ ਰੂਟੀਨ ਹੁੰਦਾ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਚਲੋ, ਕਿਉਂਕਿ ਫਿਰ ਜਦੋਂ ਕੰਮ ਕਰ ਲੈਂਦੇ ਉਸ ਤੋਂ ਬਾਅਦ ਫਿਰ ਵੀਡੀਓ ਬਣਾਉਣੀ ਬਾਅਦ ਵਿੱਚ ਔਖੀ ਹੋ ਜਾਂਦੀ ਵੀ ਕੀ ਬਣਾਈਏ। ਮੈਂ ਕਿਹਾ ਚਲੋ ਕੰਮ ਦਾ ਜ਼ੋਰ ਤਾਂ ਮੇਰਾ ਹੋਣਾ, ਕਿਉਂ ਨਾ ਆਪਾਂ ਮੋਰਨਿੰਗ ਦਾ ਇੱਕ ਵਲੋਗ ਬਣਾਇਆ ਜਾਵੇ।
ਇਹ ਹੁਣ ਬਣ ਰਹੀ ਆ ਚੌਥੀ ਵਾਰ ਚਾਹ ਹੈਲਪਰ ਲਈ। ਉਹ ਆਈ ਹੈ ਪੋਚਾ ਲਾਉਣ ਅਤੇ ਉਹਨੇ ਚਾਹ ਪੀਣੀ ਪੀਣੀ। ਜੇ ਕਦੇ ਚਾਹ ਮਿਸ ਹੋ ਜਾਵੇ, ਵੈਸੇ ਤਾਂ ਹੁੰਦੀ ਨਹੀਂ, ਜੇ ਕਦੇ ਛੁੱਟੀ ਮਾਰ ਲਏ ਫਿਰ ਕਹਿ ਮੈਨੂੰ ਥੋੜ੍ਹੀ ਚਾਹ ਦਾ ਔੜਕ ਆਈ ਗਿਆ, ਮੈਨੂੰ ਚਾਹ ਨਹੀਂ ਮਿਲੀ ਕੱਲ੍ਹ। ਅਤੇ ਇਹ ਰੂਟੀਨ ਆ, ਉਹਨੇ ਚਾਹ ਪੀਣੀ ਪੀਣੀ, ਉਹਦੀ ਚਾਹ ਬਣਦੀ ਬਣਦੀ ਹੈ। ਆਪਾਂ ਹੁਣ ਕੁੰਦਾ ਨੇ ਚਾਹ, ਫਿਰ ਮੇਰਾ ਚਾਟਿਆਂ ਦਾ ਕੰਮ ਖਤਮ ਹੋ ਜਾਊਗਾ, ਫਿਰ ਮੈਂ ਭਾਂਡੇ ਮਾਂਜੂਗੀ। ਜਦ ਤੱਕ ਚਾਹ ਨਹੀਂ ਨਾ ਖਤਮ ਹੁੰਦੀ, ਰੂਟੀਨ ਚਾਹ ਵਾਲਾ ਨਹੀਂ ਖਤਮ ਹੁੰਦਾ, ਫਿਰ ਐਂ ਲੱਗਦਾ ਕੰਮ ਹਾਲੇ ਚਾਹ ਵਾਲਾ ਪੈਂਡਿੰਗ ਹੀ ਪਿਆ। ਪਰਮ ਚਾਹ ਲੈ ਲਾ।
ਕਿਚਨ ਹਜੇ ਕਲੀਨ ਕਰਨ ਵਾਲੀ ਪਈ ਸੀ, ਪਰ ਜਿਵੇਂ ਹੈਲਪਰ ਆ ਗਈ ਸੀ ਤਾਂ ਮੈਂ ਮੈਨੂੰ ਆਇਆ ਉਹ ਕਮਰੇ 'ਚ ਝਾੜੂ ਪੋਚਾ ਤਾਂ ਲਾਵੇ ਜੇ ਪਹਿਲਾਂ ਮੈਂ ਆਪਣੇ ਬਿਸਤਰੇ ਚੱਕ ਲਾਂ, ਬੈੱਡ ਕਲੀਅਰ ਕਰਦਾ, ਨੀਚੋਂ ਜੋ ਵੀ ਸ਼ੂਜ਼ ਚੱਪਲ ਚੱਕਣ ਵਾਲੇ ਨੇ ਉਹ ਚੱਕਦਾ। ਮੇਰੀ ਆਦਤ ਆ ਵੀ ਫੇਰ ਹੀ ਉਹ ਝਾੜੂ ਪੋਚਾ ਵਧੀਆ ਤਰੀਕੇ ਨਾਲ ਲਗਾ ਸਕੂਗੀ। ਜੇ ਰੂਮ ਕਲੀਨ ਹੋਊ, ਚਾਦਰ ਝਾੜਦਾ, ਸ਼ੂਜ਼ ਵਗੈਰਾ ਚੱਕਦਾ, ਐਕਸਟਰਾ ਕੋਈ ਵੀ ਚੀਜ਼ ਪਈ ਹੈ, ਕੱਪੜਾ ਪਿਆ, ਕੁਛ ਪਿਆ, ਭਾਂਡਾ ਪਿਆ, ਵੀ ਆਪਾਂ ਰੂਮ 'ਚੋਂ ਚੱਕ ਦਈਏ। ਅਤੇ ਹਾਲੇ ਤੱਕ ਮੇਰਾ ਸਵੇਰ ਦਾ ਟਾਈਮ ਨਹੀਂ ਲੱਗਿਆ ਸੀ ਰੂਮ 'ਚ ਆਉਣ ਨੂੰ। ਫਿਰ ਜੋ ਹੈਲਪਰ ਆਉਂਦੀ ਫਿਰ ਮੈਂ ਭੱਜ ਕੇ ਜਾਂਦੀ ਹਾਂ, ਮੈਂ ਕਿਹਾ ਉਹ ਝਾੜੂ ਲਾਉਣ ਨਾ ਲੱਗ ਜੇ। ਪਹਿਲਾਂ ਮੈਂ ਆਪਣੀ ਚਾਦਰ ਵਗੈਰਾ ਝਾੜਦਾ, ਸੈੱਟ ਕਰਦਾ ਨਾ, ਸਾਰਾ ਸਮਾਨ ਚੱਕਦਾ ਤਾਂ ਕਿ ਉਹਨੂੰ ਵੀ ਕੰਮ ਕਰਨਾ ਈਜ਼ੀ ਹੋਵੇ। ਬਾਕੀ ਫਿਰ ਐਂ ਹੁੰਦਾ ਜੇ ਕੋਈ ਚੀਜ਼ ਪਈ ਆ, ਫਿਰ ਇਹ ਵੀ ਘੋਲ ਕਰ ਜਾਂਦੇ ਨੇ ਚੱਕ ਕੇ ਝਾੜੂ ਪੋਚਾ ਲਾਉਣ ਦੀ। ਇਸ ਕਰਕੇ ਵੀ ਇਹ ਵੀ ਇੱਕ ਐਂ ਹੁੰਦਾ ਗਾ ਵੀ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਰੂਮ ਸੈੱਟ ਕਰ ਦਈਏ। ਦਵਿੰਦਰ ਦੀ ਆਦਤ ਆ, ਇਹ ਰਜਾਈ 'ਚੋਂ ਲੇਟ ਉੱਠਦੇ ਨੇ, ਫਿਰ ਮੈਂ ਰਜਾਈ ਉਹਨਾਂ ਟਾਈਮ ਚੱਕ ਨਹੀਂ ਸਕਦੀ। ਊਂ ਰਜਾਈ ਸਾਡੀ ਬੈੱਡ 'ਤੇ ਹੀ ਹੁੰਦੀ ਹੈ। ਹੁਣ ਜਦੋਂ ਜ਼ਿਆਦਾ ਠੰਡ ਆ, ਧੁੱਪ ਨਹੀਂ ਨਿਕਲਦੀ, ਫਿਰ ਤਾਂ ਬੈੱਡ 'ਤੇ ਹੀ ਹੁੰਦੀ ਹੈ। ਵੈਸੇ ਤਾਂ ਬੈੱਡ ਖਾਲੀ ਚੰਗਾ ਲੱਗਦਾ, ਪਰ ਠੰਡ ਇੰਨੀ ਜ਼ਿਆਦਾ, ਦਿਨੇ ਰਜਾਈ ਦੀ ਲੋੜ ਪੈ ਜਾਂਦੀ, ਤਾਂ ਕਰਕੇ ਨਾ ਹੁਣ ਮੈਂ ਬੈੱਡ 'ਤੇ ਹੀ ਰੱਖ ਲੈਂਦੀ ਰਜਾਈ। ਅਤੇ ਹੋ ਰਹੀ ਸੀ ਰੂਮ ਦੀ ਕਲੀਨਿੰਗ। ਬਾਕੀ ਡਸਟਿੰਗ ਮੈਂ ਬਾਅਦ ਵਿੱਚ ਕਰੂੰਗੀ, ਡਸਟਿੰਗ ਵੀ ਕਰਨ ਵਾਲੀ ਪਈ ਆ, ਪਰ ਉਹ ਹਜੇ ਟਾਈਮ ਨਹੀਂ। ਹਾਲੇ ਮੇਰੀ ਕਿਚਨ 'ਚ ਵੀ ਕੰਮ ਫੈਲਿਆ ਪਿਆ, ਉੱਧਰ ਵੀ ਸੈੱਟ ਕਰਨਾ ਜਾ ਕੇ। ਅਤੇ ਰੂਮ ਹੋ ਗਿਆ ਸੈੱਟ। ਦਵਿੰਦਰ ਨਹਾ ਲਏ ਸੀ, ਇਹਨਾਂ ਦੇ ਸਲੀਪਰਸ ਚੱਕ ਦਿੰਦੇ ਹਾਂ। ਕੋਈ ਵੀ ਇਸ ਤਰ੍ਹਾਂ ਨੇ ਗਲਾਸ, ਬੋਟਲ ਕੁਛ ਵੀ ਹੁੰਦਾ ਉਹ ਚੱਕ ਦਿੰਦੇ ਹਾਂ। ਮੋਇਸਚਰਾਈਜ਼ਰ ਵਾਲੀ ਬੋਟਲ ਖਾਲੀ ਹੋਈ ਪਈ ਸੀ, ਇਹ ਚੱਕ ਦਿੰਦੇ ਹਾਂ। ਬਾਕੀ ਡਸਟਿੰਗ ਬਾਅਦ ਵਿੱਚ ਹੀ ਹੋਊਗੀ, ਡਸਟਿੰਗ ਵੀ ਕਰਨੀ ਸੀ ਰੂਮ ਦੀ। ਫਿਰ ਮੈਂ ਫਿਰ ਕਿਚਨ ਚਲੀ ਜਾਂਦੀ ਹਾਂ। ਇਸ ਤੋਂ ਬਾਅਦ ਕਿਚਨ ਦਾ ਕੰਮ ਸਾਰਾ ਫਿਨਿਸ਼ ਕਰਕੇ ਦੁਬਾਰਾ ਫਿਰ ਰੂਮ 'ਚ ਆਉਂਦੀ ਹੁੰਦੀ ਹਾਂ। ਅਤੇ ਹੁਣ ਦਾਲ ਬਣ ਗਈ ਸੀ, ਮੈਂ ਘੋਟ ਵੀ ਦਿੱਤੀ, ਧਨੀਆ ਵੀ ਪਾਤਾ ਅਤੇ ਇਹਨੂੰ ਕੱਢ ਲੂੰਗੀ ਬਾਊਲ ਵਿੱਚ ਦਾਲ ਨੂੰ। ਦਾਲ ਮੈਂ ਬਹੁਤ ਜ਼ਿਆਦਾ ਨਹੀਂ ਬਣਾਈ ਹੈਗੀ, ਇੰਨੀ ਕੁ ਸਾਡੀ ਲੱਗ ਜਾਏਗੀ, ਇੱਕ ਵਾਰ ਅਸੀਂ ਖਾ ਲਈਏ ਬਸ, ਉਨੀ ਕੁ ਬਣਾਈ ਸੀ। ਫਿਰ ਨਾ ਦੂਸਰੀ ਵਾਰ ਫਿਰ ਐਂ ਹੁੰਦਾ ਵੀ ਮਜਬੂਰੀ 'ਚ ਖਾਣੀ ਪੈਂਦੀ ਵੀ ਠੀਕ ਆ ਖਾ ਲਓ, ਤਾਂ ਕਰਕੇ ਮੈਂ ਥੋੜ੍ਹੀ ਬਣਾਈ ਸੀਗੀ ਦਾਲ। ਵੈਸੇ ਵੀ ਦਾਲ ਦਵਿੰਦਰ ਅਤੇ ਮੰਮੀ ਘੱਟ ਖਾ ਕੇ ਖੁਸ਼ ਨੇ, ਦਾਲ ਇੰਨੀ ਜ਼ਿਆਦਾ ਖਾ ਕੇ ਖੁਸ਼ ਨਹੀਂ ਹੈਗੇ ਇਹ, ਇਸ ਕਰਕੇ ਮੈਂ ਬਹੁਤ ਜ਼ਿਆਦਾ ਨਹੀਂ ਦਾਲ ਬਣਾਈ। ਅਤੇ ਦਾਲ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਮੋਠਾਂ ਦੀ ਦਾਲ ਬਹੁਤ ਹੀ ਜ਼ਿਆਦਾ ਟੇਸਟੀ। ਇੱਧਰ ਦਵਿੰਦਰ ਭਰ ਰਹੇ ਸੀ ਆਪਣੀ ਬੋਟਲ, ਕਹਿੰਦੇ ਆਪਦੀ ਵੀਡੀਓ ਬਣਾਈ ਜਾਂਦੇ ਕੰਮ ਦੀ, ਮੇਰਾ ਵੀ ਦਿਖਾ ਦੇ, ਮੈਂ ਵੀ ਕੰਮ ਕਰਦਾ। ਮੈਂ ਪਤਾ ਹੀ ਹੈ ਕਿਹੜਾ ਕੰਮ ਕਰਦੇ ਆ।
ਟਾਈਮ ਹੋ ਰਿਹਾ ਸਾਢੇ ਨੌ ਦਾ ਅਤੇ ਆਪਣਾ ਮਾਰਨਿੰਗ ਰੂਟੀਨ ਖਤਮ ਕਰ ਲਿਆ, ਕਿਚਨ ਦਾ ਕੰਮ ਫਿਨਿਸ਼ ਹੋ ਗਿਆ। ਹੁਣ ਇਸ ਤੋਂ ਬਾਅਦ ਹੋਰ ਮੈਂ ਕੀ ਕਰਨਾ, ਆਪਦਾ ਨਹਾਉਣ ਧੋਣ ਦਾ ਕੰਮ ਰਹਿ ਗਿਆ ਮੇਰਾ, ਜਾਂ ਕੋਈ ਥੋੜ੍ਹੀ ਬਹੁਤੀ ਮੈਂ ਡਸਟਿੰਗ ਕਰਨੀ ਹੈ, ਉਹ ਕੰਮ ਮੇਰਾ ਰਹਿ ਗਿਆ। ਪਰ ਮਾਰਨਿੰਗ ਦਾ ਰੂਟੀਨ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ। ਸਾਢੇ ਨੌ ਦਾ ਟਾਈਮ ਹੋ ਗਿਆ, ਸਾਢੇ ਨੌ ਵਜੇ ਅੱਜ ਕੰਮ ਫਿਨਿਸ਼ ਹੋ ਗਿਆ ਕਿਚਨ ਦਾ। ਕਈ ਵਾਰ ਦਸ ਵੀ ਵੱਜ ਜਾਂਦੇ ਨੇ, ਕੋਈ ਫਿਕਸ ਟਾਈਮ ਨਹੀਂ, ਪਰ ਅੱਜ ਥੋੜ੍ਹਾ ਜਲਦੀ ਹੋ ਗਿਆ, ਸਾਢੇ ਨੌ ਵਜੇ ਮੈਂ ਸਾਰਾ ਕੰਮ ਫਿਨਿਸ਼ ਕਰ ਲਿਆ। ਲੰਚ ਦੀ ਮੈਂ ਦਾਲ ਵੀ ਬਣਾ ਕੇ ਰੱਖਤੀ। ਔਰ ਤੁਸੀਂ ਬਹੁਤ ਅੱਛੇ ਅੱਛੇ ਕਮੈਂਟਸ ਕਰਦੇ ਹੋ ਮੇਰੇ ਲਈ, ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਮੇਰੇ ਕੋਲ ਕੋਈ ਵਰਡਸ ਨਹੀਂ ਹੈਗੇ ਮੈਂ ਤੁਹਾਡਾ thank you ਕਿਵੇਂ ਕਰਾਂ। I have no words to thank you people. ਤੁਸੀਂ ਇੰਨੇ ਅੱਛੇ ਅੱਛੇ ਕਮੈਂਟਸ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ। ਮੈਨੂੰ ਬਿਲਕੁਲ ਉਮੀਦ ਨਹੀਂ ਸੀ ਜਦੋਂ ਮੈਂ ਯੂਟਿਊਬ ਸ਼ੁਰੂ ਕਰਿਆ ਕਿ ਮੈਨੂੰ ਇੰਨਾ ਜ਼ਿਆਦਾ ਪਿਆਰ, ਇੰਨੇ ਅੱਛੇ ਅੱਛੇ ਕਮੈਂਟਸ ਤੁਹਾਡੇ ਸੁਣਨ ਨੂੰ ਮਿਲਣਗੇ। ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ ਮੇਰੇ ਭੈਣੋ।
ਬਹੁਤ ਤੁਸੀਂ ਮੈਨੂੰ ਹੌਸਲਾ ਦਿੰਦੇ ਹੋ, ਤੁਹਾਡੇ ਹੌਸਲੇ ਨਾਲ ਹੀ ਜੀ ਕਰਦਾ ਕਿ ਨੈਕਸਟ ਵਲੌਗ ਬਣਾਈਏ, ਹੈ ਨਾ। ਤੁਸੀਂ ਹੌਸਲਾ ਦਿੰਦੇ ਹੋ, ਫਿਰ ਨਾ ਕਈ ਵਾਰ ਐਂ ਦਿਲ ਕਰਦਾ ਵੀ ਨਹੀਂ ਬਸ ਹੁਣ ਨਹੀਂ ਮੈਂ ਹੋਰ ਵਲੌਗ ਬਣਾਉਣਾ, ਪਰ ਤੁਹਾਡੇ ਇੰਨੇ ਅੱਛੇ ਅੱਛੇ ਕਮੈਂਟਸ ਜਦੋਂ ਪੜ੍ਹਦੇ ਹਾਂ ਫਿਰ ਦਿਲ ਕਰਦਾ ਵੀ ਨਹੀਂ, ਇਹਨਾਂ ਨੇ ਬਹੁਤ ਉਮੀਦਾਂ ਮੇਰੇ ਤੋਂ ਲਾਈਆਂ ਹੋਈਆਂ ਨੇ ਵੀ ਇਹਨਾਂ ਨੂੰ ਵਲੌਗ ਪਸੰਦ ਆਉਂਦੇ ਨੇ, ਅੱਗੇ ਵੀ ਦੇਖਣਾ ਚਾਹੁੰਦੇ ਨੇ, ਹੈ ਨਾ, ਫਿਰ ਵੀ ਚਲੋ ਕੁਛ ਨਾ ਕੁਛ ਕਰਦੇ ਹਾਂ, ਫਿਰ ਦਿਲ ਕਰਿਆ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਵਲੌਗ ਹੋਰ ਸ਼ੂਟ ਕਰਦੇ ਹਾਂ। ਸੋ ਬਹੁਤ ਬਹੁਤ thank you ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।